ਮੈਂ ਕਾਲੀਆਂ ਭੇਡਾਂ ਨੂੰ ਕਹਿਣਾ ਚਾਹਣਾ ਵੀ ਬੰਦੇ ਬਣ ਜਾਓ, ਇਦਾਂ ਦੇ ਕੰਮ ਕਰਨੇ ਛੱਡ ਦਿਓ। ਤੇ ਇਹ ਥੋੜੀ ਹੈ ਯਾਰ ਤੁਸੀਂ ਬਾਣੇ ਪਾ ਕੇ ਬੰਦੇ ਵੱਢੋ। ਅੱਗੇ ਆਪਾਂ ਬਦਨਾਮ ਕਿੰਨੇ ਹੋ ਰਹੇ ਹੈਗੇ ਆ ਵੀ ਕਿਹੜੀਆਂ ਕਾਲੀਆਂ ਭੇਡਾਂ ਨੇ, ਵੀ ਜੇ ਅਸੀਂ ਫੜ ਲਏ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਣਾ, ਜੇ ਕਿਤੇ ਸਾਡੇ ਧੱਕੇ ਚੜ ਗਏ, ਇਹ ਨਹੀਂ ਦੇਖਣਾ ਵੀ ਤੂੰ ਨਿਹੰਗ ਸਿੰਘ ਆ, ਜਿਹੜਾ ਮਰਜ਼ੀ ਹੈ, ਜੇ ਸਾਡੇ ਧੱਕੇ ਚੜ ਗਏ ਤਾਂ ਡਾਂਗ ਫੇਰਾਂਗੇ ਜੀ। ਜੇ ਸਾਡੇ ਤੇ ਜ਼ੁਲਮ ਹੁੰਦਾ, ਇਹ ਆਪਣੇ ਸਰੀਰ ਦੇ ਉੱਤੇ ਜਾਂ ਕਿਸੇ ਤੇ ਜ਼ੁਲਮ ਹੁੰਦਾ, ਉਹਨੂੰ ਰੋਕਣ ਵਾਸਤੇ ਬਣੀਆਂ ਹੋਈਆਂ ਨੇ ਕਿਰਪਾਨਾਂ।
ਤਰ੍ਹਾਂ ਦਾ ਨਿਹੰਗ ਸਿੰਘ ਵੱਲੋਂ ਇੱਕ ਸ਼ਿਵ ਸੈਨਾ ਆਗੂ ਤੇ ਹਮਲਾ ਕੀਤਾ ਗਿਆ ਸੀ। ਦੂਜੀ ਵੀਡੀਓ ਤਰਨ ਤਾਰਨ ਤੋਂ ਸਾਹਮਣੇ ਆਂਦੀ ਹੈ। ਲੱਗਦਾ ਨਹੀਂ ਕਿ ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਨਿਹੰਗ ਬਾਣੇ ਤੋਂ ਲੋਕਾਂ ਦਾ ਭਰੋਸਾ ਉੱਠੇਗਾ?
ਵੀ ਉਹ ਨਿਹੰਗ ਸਿੰਘ ਨਹੀਂ ਹੈਗੇ ਗੇ, ਉਹ ਕੀ ਪਤਾ ਕਿਸੇ ਦੀ ਸ਼ਰਾਰਤ ਹੋਵੇ। ਅਗਲੇ ਹਰ ਇੱਕ ਕੋਈ ਅਗਲਾ ਕਹਿੰਦਾ ਯਾਰ ਨਿਹੰਗਾਂ ਦੇ ਅੱਤ ਚੁੱਕੀ ਹੋਈ ਆ, ਹਰ ਇੱਕ ਕੋਈ ਉੱਠਦਾ ਨਿਹੰਗਾਂ ਨੇ ਅੱਤ ਚੁੱਕੀ ਆ। ਯਾਰ ਕਿਉਂ ਬਦਨਾਮ ਕਰਦੇ ਹੋ ਬਾਣੇ ਨੂੰ ਤੁਸੀਂ? ਜਿਹੜੇ ਸੱਚੇ ਸੁੱਚੇ ਨਿਹੰਗ ਸਿੰਘ ਹੁੰਦੇ ਉਹ ਬਦਨਾਮ ਹੋ ਜਾਂਦੇ ਆ, ਜਿਹੜੇ ਲੁੱਚੇ ਸੁੱਚੇ ਹੁੰਦੇ ਆ ਉਹ ਤੁਹਾਨੂੰ ਪਤਾ ਹੀ ਆ। ਮੈਂ ਉਹ ਜਥੇਦਾਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਇਦਾਂ ਦਾ ਕੋਈ ਕਾਨੂੰਨ ਕੱਢੀਏ ਜਥੇਬੰਦੀ ਦਾ, ਨਿਹੰਗਾ ਸਿੰਘਾਂ ਦਾ, ਵੀ ਆਪਾਂ ਉਹਨਾਂ ਨੂੰ ਆਪ ਫੜਿਆ ਕਰੀਏ, ਆਪ ਉਹਨਾਂ ਨੂੰ ਡੰਡ ਲਾਇਆ ਕਰੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਸਕਰੀਨ ਤੇ ਨਾਲ ਵੀਡੀਓ ਚੱਲ ਰਹੀ ਹੈ, ਇਹ ਵੀਡੀਓ ਤਰਨ ਤਾਰਨ ਦੀ ਹੈ, ਜਿਸ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕੁਝ ਨਿਹੰਗ ਸਿੰਘ ਤੇ ਕੁਝ ਲੋਕਾਂ ਦੇ ਵਿੱਚ ਝੜਪ ਹੋ ਰਹੀ ਹੈ, ਲੜਾਈ ਹੋ ਰਹੀ ਹੈ ਤੇ ਕਿਸ ਕਦਰ ਹਮਲਾ ਜਿਹੜਾ ਵਾ ਨਿਹੰਗ ਸਿੰਘਾਂ ਵੱਲੋਂ ਇੱਥੇ ਕੀਤਾ ਗਿਆ ਹੈ। ਕੀ ਕੁਝ ਮਾਮਲਾ ਸੀਗਾ ਜਾਣਦੇ ਹਾਂ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਬਾਣੇ ਦੇ ਵਿੱਚ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤੇ ਜਿਸ ਨੂੰ ਜਾਣਨ ਦੇ ਲਈ ਅਸੀਂ ਪਹੁੰਚੇ ਹਾਂ ਖਾਲਸਾ ਕੁਲਦੀਪ ਜੀ ਕੋਲ, ਕਿਉਂਕਿ ਨਿਹੰਗ ਜਥੇਬੰਦੀਆਂ ਦੇ ਵਿੱਚੋਂ ਤਾਲੁਕ ਰੱਖਦੇ ਨੇ। ਖਾਲਸਾ ਜੀ, ਕਿਵੇਂ ਦੇਖ ਰਹੇ ਹੋ ਤਰਨ ਤਾਰਨ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉੱਥੇ ਨਿਹੰਗ ਸਿੰਘ ਕੁਝ ਹਮਲਾ ਕਰਦੇ ਨੇ ਜਾ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿਹੜੇ ਬਾਬਾ ਜੀ ਜਿਹੜੇ ਨਿਹੰਗ ਸਿੰਘ ਨੇ ਵੀ ਉਹਨਾਂ ਨੂੰ ਮੈਂ ਬੇਨਤੀ ਤਾਂ ਇਹੀ ਕਰਦਾ, ਵੈਸੇ ਉਹਨਾਂ ਦੀ ਘਰੇਲੂ ਲੜਾਈ ਸੀਗੀ, ਜਿਹੜੀ ਘਰੇਲੂ ਲੜਾਈ ਹੁੰਦੀ ਉਹਦੇ ਵਿੱਚ ਬਹਿ ਕੇ ਨਿਬੇੜਨਾ ਚਾਹੀਦਾ ਸੀਗਾ, ਲੇਕਿਨ ਆਪਾਂ ਨਿੰਦਿਆ ਬਹੁਤ ਕਰਦੇ ਉਹਨਾਂ ਵਾਸਤੇ ਵੀ ਇੱਕ ਕਿਸੇ ਦੀ ਜਾਨ ਲੈਣੀ, ਆਪਣੇ ਗੁਰੂ ਮਹਾਰਾਜ ਨੇ ਨਹੀਂ ਲਿਖਿਆ ਵੀ ਕਿਸੇ ਦੀ ਮਾਰਨਾ ਤੇ ਕਿਸੇ ਨੂੰ ਵੱਢਣਾ ਟੁੱਕਣਾ। ਇਹ ਆਪਣਾ ਜਿਹੜੀਆਂ ਸ਼ਸਤਰ ਰੱਖੇ ਹੋਏ ਆ ਨਾ, ਇਹ ਆਪਣੇ ਰੱਖਿਆ ਉਹਦੇ ਵਾਸਤੇ ਰੱਖੇ ਹੋਏ ਆ ਵੀ ਸੰਗਤ ਦੀ ਰੱਖਿਆ ਕਰਨੀ। ਤੇ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਯਾਰ ਤੁਸੀਂ ਜੇ ਤੁਹਾਡੀ ਘਰੇਲੂ ਲੜਾਈ ਸੀਗੀ, ਤੁਹਾਡੇ ਕੋਈ ਗੱਲਬਾਤ ਸੀ, ਤੁਸੀਂ ਬਹਿ ਕੇ ਨਿਬੜਦੇ, ਤੇ ਇਹ ਥੋੜੀ ਹੈ ਯਾਰ ਤੁਸੀਂ ਬਾਣੇ ਪਾ ਕੇ ਬੰਦੇ ਵੱਢੋ। ਅੱਗੇ ਆਪਾਂ ਬਦਨਾਮ ਕਿੰਨੇ ਹੋ ਰਹੇ ਹੈਗੇ ਆ, ਸਿੱਖ ਕੌਮ ਆਪਣੀ ਕਿੰਨੀ ਬਦਨਾਮ, ਨਿਹੰਗ ਸਿੰਘ ਕਿੰਨੇ ਬਦਨਾਮ ਹੋ ਰਹੇ ਹੈਗੇ ਆ। ਕੁਛ ਮੈਂ ਤਾਂ ਫਿਰ ਉਹੀ ਮੇਰੇ ਮੂੰਹ ਚੋਂ ਨਿਕਲਦੀਆਂ ਕਾਲਾ ਭੇਡੀਆਂ, ਕਾਲੀਆਂ ਭੇਡਾਂ, ਵੀ ਸਿੱਖਾਂ ਨੂੰ, ਸਾਡੀ ਬਾਣੇ ਨੂੰ, ਬਾਣੀ ਨੂੰ ਕਿਉਂ ਬਦਨਾਮ ਕਰਦੇ ਹੋ ਯਾਰ ਇਦਾਂ ਦੇ ਬਾਣੇ ਪਾ ਕੇ? ਤੁਸੀਂ ਕੰਮ ਕਰਦੇ ਹੋ, ਕਰੋ ਯਾਰ, ਬਹਿ ਕੇ ਨਿਬੇੜੋ। ਇਹ ਥੋੜੀ ਕਿਸੇ ਦੀ ਜਾਨ ਲੈ ਲਾਂਗੇ, ਕਿਸੇ ਦਾ ਗੁੱਟ ਵੱਢ ਦਾਂਗੇ। ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ? ਕਿੱਥੇ ਮਹਾਰਾਜ ਨੇ ਕਿਹਾ ਵੀ ਨੱਥੇ ਦੇ ਉੱਤੇ ਕਿਰਪਾਨਾਂ ਚਲਾਉਣੀਆਂ ਨੇ। ਮਹਾਰਾਜ ਸਾਡੇ ਨੇ ਨਹੀਂ ਕਿਹਾ ਵੀ ਨੱਥੇ ਦੇ ਉੱਤੇ, ਜੇ ਸਾਡੇ ਤੇ ਜ਼ੁਲਮ ਹੁੰਦਾ, ਇਹ ਆਪਣੇ ਸਰੀਰ ਦੇ ਉੱਤੇ ਜਾਂ ਕਿਸੇ ਤੇ ਜ਼ੁਲਮ ਹੁੰਦਾ, ਉਹਨੂੰ ਰੋਕਣ ਵਾਸਤੇ ਬਣੀਆਂ ਹੋਈਆਂ ਨੇ ਕਿਰਪਾਨਾਂ। ਸ੍ਰੀ ਸਾਹਿਬ ਤਾਂ ਦਿੱਤੇ ਗਏ ਸਾਨੂੰ ਗੁਰੂ ਮਹਾਰਾਜ ਨੇ ਦਿੱਤੇ।
ਖਾਲਸਾ ਜੀ, ਲਗਾਤਾਰ ਤੁਸੀਂ ਦੇਖਿਆ ਹੋਣਾ, ਇੱਕ ਮਾਮਲਾ ਲੁਧਿਆਣੇ ਦੇ ਵਿੱਚ ਉੱਭਰਿਆ ਸੀਗਾ ਇਸ ਤਰ੍ਹਾਂ ਦਾ, ਨਿਹੰਗ ਸਿੰਘ ਵੱਲੋਂ ਇੱਕ ਸ਼ਿਵ ਸੈਨਾ ਆਗੂ ਤੇ ਹਮਲਾ ਕੀਤਾ ਗਿਆ ਸੀਗਾ। ਦੂਜੀ ਵੀਡੀਓ ਤਰਨ ਤਾਰਨ ਤੋਂ ਸਾਹਮਣੇ ਆਉਂਦੀ ਹੈ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਜਿਹੜੀਆਂ ਨਿਹੰਗ ਦੇ ਬਾਣੇ ਦੇ ਵਿੱਚ ਬਹੁਤ ਸਾਰੀ ਨਜ਼ਰ ਲੱਗਦਾ ਨਹੀਂ ਕਿ ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਨਿਹੰਗ ਬਾਣੇ ਤੋਂ ਲੋਕਾਂ ਦਾ ਭਰੋਸਾ ਉੱਠੇਗਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਉਹ ਨਿਹੰਗ ਸਿੰਘ ਨਹੀਂ ਹੈਗੇ ਗੇ। ਉਹ ਕੀ ਪਤਾ ਕਿਸੇ ਦੀ ਸ਼ਰਾਰਤ ਹੋਵੇ, ਕੀ ਪਤਾ ਕੋਈ ਐਦਾਂ ਦਾ ਕੋਈ ਗੱਲਬਾਤ ਹੋਵੇ, ਸ਼ਰਾਰਤ ਹੋਵੇ ਅਫਸਰਾਂ ਦੀ, ਕੋਈ ਕਿਸੇ ਕਾਨੂੰਨ ਦੀ ਸ਼ਰਾਰਤ ਹੋਵੇ, ਵਿੱਚ ਵਿੱਚ ਭਰੂਪੀਏ ਵਾੜੇ ਹੋਣ ਵਿੱਚ ਵੀ ਸਿੱਖਾਂ ਨੂੰ ਬਦਨਾਮ ਕਰੀਏ। ਕਿਉਂ ਪਹਿਲੋਂ ਵੀ ਗੁਰੂ ਮਹਾਰਾਜ ਦੇ ਟਾਈਮ ਦੇ ਵਿੱਚ ਵੀ ਸਾਡੇ ਭਰੂਪੀਏ ਵੜੇ ਹੋਏ ਸੀ ਵਿੱਚ, ਗੁਰੂ ਮਹਾਰਾਜ ਦੇ ਜਿਹੜੇ ਦਲਾਂ ਦੇ ਵਿੱਚ ਵੜ ਜਾਂਦੇ ਆ, ਖਿਆਲ ਰੱਖਦੇ ਆ ਵੀ ਆਹ ਕਿੱਦਾਂ ਦੇ ਕੰਮ ਕਰਦੇ ਆ, ਉਹ ਭਰੂਪੀਏ ਵੜੇ ਹੋਏ ਆ ਬਦਨਾਮ ਕਰਨ ਵਾਸਤੇ। ਮੈਂ ਉਹਨਾਂ ਨੂੰ ਸਿੱਖ ਨਹੀਂ ਕਹੂੰਗਾ, ਭਰੂਪੀਏ ਕਹੂੰਗਾ। ਕਿਉਂ ਜਿਨ੍ਹਾਂ ਨੇ ਇਹਨਾਂ ਨੇ ਸ਼ਿਵ ਸੈਨਾ ਦੇ ਉੱਤੇ ਹਮਲਾ ਕੀਤਾ, ਯਾਰ ਕੀਤਾ, ਚੱਲ ਪੁਲਿਸ ਨੇ ਫੜ ਲਿਆ ਤੇ ਕਾਰਵਾਈ ਹੋ ਗਈ ਆ, ਉਹ ਤਾਂ ਮੰਨਦੇ ਆ ਆਪਾਂ ਕਾਰਵਾਈ ਕੀਤੀ ਆ, ਪਰ ਨਹੀਂ ਕਰਨਾ ਚਾਹੀਦਾ ਸੀਗਾ। ਇਹ ਆਪਾਂ ਬਦਨਾਮ ਹੁੰਦਾ, ਬਾਣਾ ਬਦਨਾਮ ਹੋ ਰਿਹਾ, ਦਸਤਾਰਾਂ ਬਦਨਾਮ ਹੋ ਰਹੀਆਂ। ਅਗਲੇ ਹਰ ਇੱਕ ਕੋਈ ਅਗਲਾ ਕਹਿੰਦਾ ਯਾਰ ਨਿਹੰਗਾਂ ਦੇ ਹੱਥ ਚੁੱਕੀ ਹੋਈ ਆ, ਹਰ ਇੱਕ ਕੋਈ ਉੱਠਦਾ ਨਿਹੰਗਾਂ ਨੇ ਹੱਥ ਚੁੱਕਿਆ। ਯਾਰ ਕਿਉਂ ਬਦਨਾਮ ਕਰਦੇ ਹੋ ਬਾਣੇ ਨੂੰ ਤੁਸੀਂ? ਕਿਉਂ ਆਪਣੇ ਕਲੰਕ ਲਾ ਰਹੇ ਆਪਣੇ ਪੰਜਾਬ, ਆਪਣੇ ਬਾਣੇ ਨੂੰ? ਕਿਉਂ ਜਥੇਬੰਦੀਆਂ ਦੇ ਬਦਨਾਮ? ਮੈਂ ਤਾਂ ਜਥੇਬੰਦੀਆਂ ਨੂੰ ਵੀ ਕਹਿਣਾ ਚਾਹਣਾ ਹੈਗਾ, ਜਿਹੜੀਆਂ ਜਥੇਬੰਦੀਆਂ ਦੇ ਇਦਾਂ ਦੇ ਬੰਦੇ ਸਿੰਘ ਜਿਹੜੇ ਹੈਗੇ ਆ, ਉਹਨਾਂ ਦੇ ਨੱਥ ਪਾਉਣੀ ਚਾਹੀਦੀ ਹੈਗੀ ਜਲਦ ਤੋਂ ਜਲਦ, ਵੀ ਆਪਣੀਆਂ ਜਥੇਬੰਦੀਆਂ ਹੀ ਬਦਨਾਮ ਹੋ ਰਹੀਆਂ ਨੇ, ਵੀ ਸਿੱਖ ਹੀ ਬਦਨਾਮ ਹੋ ਰਹੇ ਆ। ਕਦੀ ਕਿਸੇ ਦੇ ਕਿਰਪਾਨਾਂ ਮਾਰ ਦਿੰਦੇ, ਕਦੀ ਕਿਸੇ ਦੇ ਕਿਰਪਾਨਾਂ ਮਾਰ ਦਿੰਦੇ। ਮਹਾਰਾਜ ਨੇ ਕਿਰਪਾਨਾਂ ਮਾਰਨ ਵਾਸਤੇ ਨਹੀਂ ਦਿੱਤੀਆਂ, ਇਹ ਰੱਖਿਆ ਕਰਨ ਵਾਸਤੇ ਦਿੱਤੀਆਂ। ਮੈਂ ਕਾਲੀਆਂ ਭੇਡਾਂ ਨੂੰ ਕਹਿਣਾ ਚਾਹਣਾ ਵੀ ਬੰਦੇ ਬਣ ਜਾਓ, ਇਦਾਂ ਦੇ ਕੰਮ ਕਰਨੇ ਛੱਡ ਦਿਓ। ਵੀ ਸਾਡੀਆਂ ਜਥੇਬੰਦੀਆਂ ਨੂੰ ਵੀ ਮੈਂ ਕਹਿਣਾ ਚਾਹਣਾ, ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਵੀ ਇਹ ਜਿਹੜੇ ਜਿੰਨੇ ਜਿੰਨੇ ਦੇ ਜਥੇਬੰਦੀਆਂ ਦੇ ਨਿਹੰਗ ਸਿੰਘ ਬਣੇ ਹੋਏ ਆ, ਵੀ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਬਾਬਾ ਜੀ, ਤੁਸੀਂ ਹਰ ਵੀਡੀਓ 'ਚ ਕਹਿੰਦੇ ਹੋ ਵੀ ਨਿਹੰਗ ਸਿੰਘ ਜਿਹੜੇ ਹੁੰਦੇ ਨੇ ਬਹੁਤ ਜ਼ਿਆਦਾ ਸਹਿਣਸ਼ੀਲਤਾ ਵਾਲੇ ਹੁੰਦੇ ਨੇ, ਉਹ ਪਹਿਲਾਂ ਤਾਂ ਪਹਿਲ ਤਾਂ ਕਰਦੇ ਹੀ ਨਹੀਂ ਹੈਗੇ ਕਦੇ ਵੀ, ਹਨਾ? ਤੇ ਮਤਲਬ ਕੀ ਚੱਲ ਰਿਹਾ ਹੈ ਸਮਾਜ ਦੇ ਵਿੱਚ, ਕੀ ਚੱਲ ਰਿਹਾ? ਉਹ ਕੌਣ ਲੋਕ ਨੇ ਉਹ ਜਿਹੜੇ ਨਿਹੰਗ ਦੇ ਬਾਣੇ ਦੇ ਵਿੱਚ? ਤੁਸੀਂ ਆਪਣੇ ਇੰਟਰਵਿਊ ਬਾਅਦ 'ਚ ਕਿਹਾ ਸੀਗਾ, ਜਦੋਂ ਲੁਧਿਆਣੇ ਕਾਂਡ ਹੋਇਆ, ਉੱਥੇ ਵੀ ਤੁਸੀਂ ਕਿਹਾ ਵੀ ਸਾਡੇ ਦਲ ਦੇ ਨਾਲ ਸੰਬੰਧਿਤ ਨਹੀਂ ਨੇ। ਉਹ ਬੰਦੇ ਕੌਣ ਨੇ ਉਹ ਜਿਹੜੇ ਬਾਣੇ ਦੇ ਵਿੱਚ ਘੁੰਮਦੇ ਨੇ ਫਿਰ?
ਉਹੀ ਮੈਂ ਕਹਿਣਾ ਚਾਹੁੰਦਾ ਵੀ ਸਾਡੇ ਸਿੱਖ ਹੀ ਨਹੀਂ ਹੈਗੇ ਜਿਹੜੇ ਬਾਣੇ ਨੂੰ ਦਾਗ ਲਾਉਣ। ਉਹ ਤਾਂ ਬਸ ਮੈਨੂੰ ਲੱਗਦਾ ਵਿੱਚ ਵਾੜੇ ਗਏ ਆ ਸਿੱਖਾਂ ਦੇ ਵਿੱਚ ਵੀ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ। ਕਿਉਂ ਸਿੱਖਾਂ ਨੂੰ ਤਾਂ ਬਦਨਾਮ ਕਰਦੇ ਹੈਗੇ ਆ ਵੀ ਸਿੱਖ ਬਦਨਾਮ ਹੋਣ, ਇਹਨਾਂ ਦੀ ਚੜ੍ਹਾਈ ਜ਼ਿਆਦਾ ਹੋ ਰਹੀ ਹੈਗੀ ਆ, ਹਰ ਇੱਕ ਪਾਸੇ ਸਿੱਖ ਬਾਣੀ ਬਾਣੇ ਨੂੰ ਪੜ੍ਹਦੇ ਹੈਗੇ ਆ। ਹੁਣ ਸਾਡੇ ਉੱਤੇ ਕਈ ਵਾਰੀ ਹਮਲੇ ਹੋਏ ਆ, ਕਈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹਮਲੇ ਹੁੰਦੇ ਆ, ਗ੍ਰੰਥ ਸਾਹਿਬ ਵੀ ਸਾਡੇ ਪਾੜੇ ਜਾਂਦੇ ਆ, ਸਾੜੇ ਜਾਂਦੇ ਆ, ਅੱਗ ਲਾਈਆਂ ਜਾਂਦੀਆਂ ਨੇ। ਪਰ ਮੈਂ ਉਹੀ ਕਹਿਣਾ ਚਾਹੁੰਦਾ ਵੀ ਉਹ ਸਿੱਖਾਂ ਨੂੰ ਉਹ ਕਹਿਣਾ ਚਾਹੁੰਦਾ ਵੀ ਤੁਸੀਂ ਯਾਰ ਇਦਾਂ ਦੀਆਂ ਹਰਕਤਾਂ ਕਰਨੀਆਂ ਬੰਦ ਕਰੋ, ਆਪਾਂ ਬਦਨਾਮ ਹੋ ਰਹੇ ਆ। ਥੱਲੇ ਕਮੈਂਟ ਪੜ੍ਹ ਕੇ ਦੇਖੋ ਕਿੰਨੇ ਗੰਦੇ ਗੰਦੇ ਕਮੈਂਟ, ਨਿਹੰਗ ਇਦਾਂ ਕਰਦੇ, ਨਿਹੰਗ ਉਦਾਂ ਕਰਦੇ ਆ। ਬਦਨਾਮ ਤਾਂ ਅਸੀਂ ਹੁੰਦੇ ਆ। ਜਿਹੜੇ ਸੱਚੇ ਸੁੱਚੇ ਨਿਹੰਗ ਸਿੰਘ ਹੁੰਦੇ ਉਹ ਬਦਨਾਮ ਹੋ ਜਾਂਦੇ ਆ, ਜਿਹੜੇ ਲੁੱਚੇ ਸੁੱਚੇ ਹੁੰਦੇ ਆ ਉਹ ਤੁਹਾਨੂੰ ਪਤਾ ਹੀ ਆ, ਮਾਰੇ ਜਾਂਦੇ ਹੈਗੇ ਆ। ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਦਾਂ ਦਾ ਕੰਮ ਕਰਨਾ ਛੱਡੋ। ਜਿਹੇ ਬੰਦਿਆਂ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਤੇ ਆਪਾਂ ਨਕੇਲ ਪਾਈਏ, ਨੱਥ ਪਾਈ ਜਾਵੇ ਵੀ ਜਿਹੜੇ ਇਦਾਂ ਦੇ ਕੰਮ ਕਰਦੇ ਆ, ਆਪਾਂ ਬਹੁਤ ਬਦਨਾਮ ਹੋ ਰਹੇ ਆ।
ਕੋਈ ਸਿਸਟਮ ਬਣਨਾ ਚਾਹੀਦਾ ਕਿ ਕੋਈ ਵੀ ਜੇ ਜਥੇਬੰਦੀਆਂ ਦੇ ਵਿੱਚ ਨਹੀਂ ਹੈਗਾ, ਉਸ ਨੂੰ ਕੋਈ ਤੁਹਾਡੇ ਜਿਹੜੇ ਦਲ ਹੈਗੇ ਨੇ ਜਾਂ ਬੁੱਢਾ ਦਲ ਦੀ ਗੱਲ ਕਰੀਏ ਜਾਂ ਕੋਈ ਹੋਰ ਵੀ ਦਲ ਜਿਹੜੇ ਵੀ ਹੈਗੇ ਨੇ, ਤਰਨਾ ਦਲ ਦਲ ਹੈਗਾ, ਤੇ ਉਹ ਇਹਨਾਂ ਨੂੰ ਕੋਈ ਇਹਨਾਂ ਦੀ ਸਜ਼ਾ ਰੱਖਣੀ ਚਾਹੀਦੀ ਵੀ ਜੋ ਬਿਨਾਂ ਗੱਲ ਤੋਂ ਇਸ ਤਰ੍ਹਾਂ ਕਿਰਪਾਨਾਂ ਚਲਾ ਦੇਣੀਆਂ, ਸ਼੍ਰੀ ਸਾਹਿਬ ਤੋਂ ਬਾਹਰ ਕਰ ਦੇਣਾ, ਕੋਈ ਸਿਸਟਮ ਬਣਨਾ ਚਾਹੀਦਾ?
ਮੈਂ ਕਹਿੰਦਾ ਬਣਨਾ ਚਾਹੀਦਾ। ਹੁਣ ਪਿੱਛੇ ਜੇ ਇੱਕ ਵੀਡੀਓ ਚੱਲੀ ਸੀਗੀ ਜਿਹਦਾ ਡੁਪਲੀਕੇਟ ਗ੍ਰੰਥ ਸਾਹਿਬ ਬਣਾਇਆ ਸੀਗਾ, ਮੁੱਖ ਜਥੇਦਾਰ ਸਾਡਾ ਕੁਲਵਿੰਦਰ ਸਿੰਘ ਜਥੇਦਾਰ ਚੌਂਤੇ ਵਾਲੇ ਜਥੇਬੰਦੀ ਹੈ ਸਾਡੀ, ਉਹਨਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੋਈ ਆ। ਉੱਥੇ ਘੋੜਿਆਂ ਦੇ ਵਿੱਚ ਨਾਲੇ ਉਹਦਾ ਫਰਲਾ ਵਧਾਇਆ, ਨਾਲੇ ਉਹਦੀ ਦਸਤਾਰ ਵਧਾਈ ਆ, ਘੋੜਿਆਂ ਦੇ ਵਿੱਚ ਸੇਵਾ ਲਾਉਂਦਾ। ਮੈਂ ਉਹ ਜਥੇਦਾਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਇਦਾਂ ਦਾ ਕੋਈ ਕਾਨੂੰਨ ਕੱਢੀਏ ਜਥੇਬੰਦੀ ਦਾ, ਨਿਹੰਗਾ ਸਿੰਘਾਂ ਦਾ, ਵੀ ਆਪਾਂ ਉਹਨਾਂ ਨੂੰ ਆਪ ਫੜਿਆ ਕਰੀਏ, ਆਪ ਉਹਨਾਂ ਨੂੰ ਡੰਡ ਲਾਇਆ ਕਰੀਏ, ਆਪ ਉਹਨਾਂ ਨੂੰ ਘੋੜਿਆਂ ਦੀ ਸੇਵਾ ਲੈਦ ਲਾਈਏ, ਜਿੰਨਾ ਵੀ ਸਾਲ, 2 ਸਾਲ, 3 ਸਾਲ ਉੱਥੇ ਰੱਖੀਏ ਬੰਨ੍ਹ ਕੇ, ਤੇ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਕਿਸੇ ਦੇ ਉੱਤੇ ਕਿਰਪਾਨ ਚਲਾਉਣੀ ਚਾਹੀਦੀ ਹੈ। ਚਲੋ ਹੁਣ ਸਾਡੀ ਸਰਕਾਰ ਵੀ ਹੈਗੀ ਆ, ਸਰਕਾਰ ਵੀ ਦੇ ਹੀ ਰਹੀ ਹੈ ਡੰਡ। ਹੁਣ ਜੋ ਵੱਢਿਆ, ਗੁੱਟ ਵੱਢਿਆ ਜਾਂ ਮਾਰਿਆ, ਹੁਣ ਗਿਆ ਨਾ 20 20 25 ਸਾਲ ਲਈ ਤਾਂ ਅੰਦਰ ਗਿਆ, ਉਹ ਤਾਂ ਨਹੀਂ ਬਾਹਰ ਨਿਕਲਦਾ, ਉਹ ਤਾਂ ਪੱਕਾ ਬੁੱਕ ਹੋ ਗਿਆ। ਤੇ ਮੈਂ ਉਹ ਜਿਹੜੇ ਮੇਰੇ ਹੋਰ ਵੀਰ ਵੀ ਆ, ਜਿਹੜੇ ਹੋਰ nihang singh ਫੌਜਾਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਵੀ ਇਦਾਂ ਦੇ ਕੰਮ ਛੱਡੋ ਯਾਰ। ਕਿਹੜੀਆਂ ਕੰਮਾਂ ਦੇ ਵਿੱਚ ਵੜ ਚੁੱਕੇ ਆਪਾਂ, ਗੁੱਟ ਵੱਢਣੇ, ਕਿਤੇ ਕਿਸੇ ਨਾਲ ਕੁਛ ਕਰਨਾ, ਕਿਉਂ ਬਦਨਾਮ ਹੁੰਦੇ ਪਏ ਆ, ਕਿਉਂ ਬਾਣੇ ਨੂੰ ਬਦਨਾਮ ਕਰਦੇ ਪਏ ਆ? ਜਿਹੇ ਬੰਦੇ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਜਿਹੜੇ ਲਾਇਸੈਂਸ ਦਿੰਦੇ ਹੈਗੇ ਆ, ਉਹ ਵੀ ਆਪਾਂ ਸੋਚ ਸਮਝ ਕੇ ਬੰਦੇ ਨੂੰ ਪਰਖ ਕੇ ਦਿਆ ਕਰੀਏ ਲਾਇਸੈਂਸ, ਵੀ ਇਹ ਕਿੱਦਾਂ ਦਾ ਬੰਦਾ, ਕੀ ਕਰਨਾ ਚਾਹੁੰਦਾ ਹੈਗਾ, ਕਿੱਦਾਂ ਦੇ ਆਪਾਂ ਨੂੰ ਬਦਨਾਮ ਨਾ ਕਰੇ ਜਿਹੇ ਬੰਦੇ ਨੂੰ।
ਅੱਛਾ, ਕੀ ਕਹੋਗੇ ਜਿਹੜੇ ਇਸ ਤਰ੍ਹਾਂ ਦੇ ਜਿਹੜੀਆਂ ਤੁਸੀਂ ਆਪਣੀ ਲੈਂਗੁਏਜ 'ਚ ਕਹਿ ਰਹੇ ਵੀ ਕਾਲੀਆਂ ਭੇਡਾਂ ਵੜ ਚੁੱਕੀਆਂ ਨੇ, ਉਹਨਾਂ ਨੂੰ ਜੇ ਕਦੇ ਫੜੇ ਜਾਂਦੇ ਨੇ ਤਾਂ ਕੀ ਤੁਹਾਡੇ ਵੱਲੋਂ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ, ਕੀ ਉਹਨਾਂ ਨੂੰ ਚੇਤਾਵਨੀ ਦਿੰਦੇ ਆ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਕਿਹੜੀਆਂ ਕਾਲੀਆਂ ਭੇਡਾਂ ਨੇ, ਵੀ ਜੇ ਅਸੀਂ ਫੜ ਲਏ, ਵੀ ਪਿੱਛੇ ਫੜਿਆ ਸੀਗਾ ਬੰਦਾ, ਉਹ ਵੀ ਕਾਲੀ ਭੇਡ ਹੀ ਫੜੀ ਸੀ ਜਦੋਂ ਨਸ਼ਾ ਜਿਹਾ ਲਾਉਂਦਾ ਪਿਆ ਸੀਗਾ, ਤੇ ਅਸੀਂ ਫੜ ਕੇ ਉਹਦਾ ਬਾਣਾ ਵੀ ਲਵਾਇਆ, ਸਰਕਾਰ ਦੇ ਹਵਾਲੇ ਵੀ ਕੀਤਾ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਜੇ ਕਿਤੇ ਸਾਡੇ ਧੱਕੇ ਚੜ੍ਹ ਗਏ, ਅਸੀਂ ਫਿਰ ਅੱਗੇ ਤਾਂ ਕਹਿੰਦੇ ਆ ਨਾ ਵੀ ਸਿੱਖ ਕਾਹ ਕਰਦੇ ਆ, ਅਸੀਂ ਇਹ ਨਹੀਂ ਦੇਖਣਾ ਵੀ ਤੂੰ nihang singh ਆ, ਜਿਹੜਾ ਮਰਜ਼ੀ ਆ, ਜੇ ਸਾਡੇ ਧੱਕੇ ਚੜ੍ਹ ਗਏ ਤਾਂ ਡਾਂਗ ਫੇਰਾਂਗੇ ਜੀ। ਡਾਂਗ ਫੇਰ ਕੇ ਆਪਣੇ ਦਲਾਂ ਦੇ ਵਿੱਚ ਲੈ ਕੇ ਜਾਵਾਂਗੇ ਤੇ ਉੱਥੇ ਜਾ ਕੇ ਉਹਨਾਂ ਨੂੰ ਡੰਡ ਲਵਾਵਾਂਗੇ, ਘੋੜਿਆਂ ਦੀ ਸੇਵਾ ਕਰਵਾਵਾਂਗੇ, ਲਿੱਦ ਚੁਕਵਾਵਾਂਗੇ ਤੇ ਦੂਜਾ ਬਾਟੇ ਮੰਜਵਾਵਾਂਗੇ ਉਹਨਾਂ ਕੋਲੋਂ, ਉੱਥੇ ਸੇਵਾ ਲਵਾਵਾਂਗੇ। ਜਥੇਬੰਦੀਆਂ ਸਾਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਉਹ ਸਜ਼ਾ ਲਾਉਣਗੀਆਂ, ਅਸੀਂ ਕੌਣ ਹੁੰਦੇ ਲਾਉਣ ਵਾਲੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।